ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਵੀ ਆਪਾਂ ਇੱਕੋ ਦਿਨ ਦੀਆਂ ਬੀਜੀਆਂ ਹੋਈਆਂ ਦੋ ਫਸਲਾਂ ਦਿਖਾਉਣ ਦੀਆਂ ਤੇ ਦੋਵਾਂ ਦੀ ਪਕਾਈ ਕਿਵੇਂ ਹੋ ਰਹੀ ਹੈ ਤੇ ਕੀ ਫਰਕ ਹੈ ਤੇ ਤਾਪਮਾਨ ਦਾ ਕਿੰਨਾ ਕੁ ਪ੍ਰਭਾਵ ਪੈ ਰਿਹਾ। ਤਾਂ ਪਹਿਲਾਂ ਜਿਹੜੀ ਆਪਾਂ ਕਣਕ ਦੇਖ ਰਹੇ ਹਾਂ, ਇਹ ਹੈਗੀ ਹੈ DBW 327 ਕਿਸਮ, 1 ਨਵੰਬਰ 2024 ਦੀ ਬੀਜੀ ਹੋਈ।
ਤੇ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਇਹ ਕਣਕ ਜ਼ਿਆਦਾਤਰ ਸੁਨਹਿਰੀ ਮਾਰਨ ਲੱਗ ਗਈ ਹੈ, ਮਤਲਬ ਕਿ ਥੋੜ੍ਹੇ ਦਿਨਾਂ 'ਚ ਹੀ ਇਹ ਪਕਾਈ ਵੱਲ ਚਲੀ ਜਾਊਗੀ। ਤੇ ਆਹ ਵੀ DBW 327 ਹੈ ਤੇ 1 ਨਵੰਬਰ 2024 ਦੀ ਹੀ ਬਿਜਾਈ ਹੈ, ਪਰ ਦੋਵੇਂ ਕਣਕਾਂ ਦੇ ਵਿੱਚ ਫਰਕ ਹੈ। ਉਹ ਫਰਕ ਇਹ ਹੈ ਇਹਨਾਂ ਦੀ ਬਿਜਾਈ ਦਾ। ਜਿਹੜੀ ਆਪਾਂ ਪਹਿਲਾਂ ਦੇਖੀ ਹੈ, ਉਹ ਹੈਗੀ ਆ ਸੁਪਰ ਸੀਡਰ ਦੀ ਬੀਜੀ ਹੋਈ, ਤੇ ਜਿਹੜੀ ਹੁਣ ਦੇਖ ਰਹੇ ਹਾਂ ਹਰੀ ਕਣਕ, ਇਹ ਵੀ ਇੱਕੋ ਦਿਨ ਦੀ ਤੇ ਉਹੀ ਕਿਸਮ ਹੈ, ਤੇ ਇਹ ਆਪਾਂ ਨੇ ਬੀਜੀ ਹੋਈ ਆ ਸਰਫੇਸ ਸੀਡਰ ਦੀ ਕਣਕ। ਤਾਂ ਇਹਦੇ 'ਚ ਆਪਾਂ ਦੇਖ ਸਕਦੇ ਹਾਂ ਬਈ ਜਿਹੜੀ ਸਰਫੇਸ ਸੀਡਰ ਵਾਲੀ ਕਣਕ ਹੈ, ਉਹਦੀ ਪਕਾਈ ਹੈ ਜਿਹੜੀ ਹੈਗੀ ਆ, ਉਹ ਸਹਿਜ ਨਾਲ ਹੋ ਰਹੀ ਹੈ। ਕਾਰਨ ਕੀ ਹੈ ਕਿ ਜਿਹਦੇ ਵਿੱਚ ਆਪਾਂ ਸਰਫੇਸ ਸੀਡਰ ਨਾਲ ਜਦੋਂ ਬੀਜਦੇ ਹਾਂ ਤਾਂ ਉੱਪਰਲੇ ਪਾਸੇ ਇੱਕ ਪਰਾਲੀ ਦੀ ਤਹਿ ਬਣ ਜਾਂਦੀ ਹੈ, ਜਿਹਦੇ ਨਾਲ ਜਿਹੜਾ ਤਾਪਮਾਨ ਹੈ ਉਹ ਇਹਦਾ ਘੱਟ ਜਾਂਦਾ, 3 ਤੋਂ 4 ਡਿਗਰੀ ਸੈਲਸੀਅਸ ਆਮ ਨਾਲੋਂ ਤਾਪਮਾਨ ਘੱਟ ਰਹਿੰਦਾ। ਤੇ ਆਹ ਜਿਹੜੀਆਂ ਹੁਣ ਆਪਾਂ ਕਣਕ ਦੇਖ ਰਹੇ ਹਾਂ, ਇਹ 7-8 ਨਵੰਬਰ ਦੀ ਬੀਜੀ ਹੋਈ ਹੈ, ਇਹ ਵੀ ਪਕਾਈ ਵੱਲ ਜਾ ਰਹੀ ਹੈ। ਤਾਂ ਆਪਾਂ ਹੁਣ ਉਸੇ ਦਿਨ ਦੀ ਵੀ ਦੇਖ ਲਈ ਤੇ ਉਦੋਂ ਬਾਅਦ ਵਾਲੀ ਵੀ ਦੇਖ ਲਈ। ਤੇ ਆਹ ਹੁਣ ਆਪਾਂ ਪਹੀ ਦੇ ਦੋਵੇਂ ਪਾਸੇ ਦੇਖੀਏ, ਆਹ ਬਾਅਦ ਦੀ ਬੀਜੀ ਹੋਈ ਹੈ ਤੇ ਆਹ ਪਹਿਲਾਂ ਦੀ ਬੀਜੀ ਹੋਈ ਸਰਫੇਸ ਸੀਡਰ ਵਾਲੀ ਕਣਕ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਵੀ ਇਹ ਸਹਿਜ ਨਾਲ ਪੱਕ ਰਹੀ ਹੈ ਦੂਜੀਆਂ ਕਣਕਾਂ ਦੇ ਮੁਕਾਬਲੇ। ਬਾਕੀ ਝਾੜ ਆਏ ਤੇ ਦੇਖਦੇ ਹਾਂ ਵੀ ਇਹਦਾ ਝਾੜ ਕੀ ਰਹਿੰਦਾ। ਤੇ ਹੁਣ ਤੱਕ ਬਹੁਤ ਵਧੀਆ ਦਿੱਖ ਰਹੀ ਹੈ ਇਸ ਕਣਕ ਦੀ। ਤੇ ਬਹੁਤ ਬਹੁਤ ਸ਼ੁਕਰੀਆ ਜੀ ਵੀਡੀਓ 'ਚ ਬਣੇ ਰਹਿਣ ਲਈ। ਸਤਿ ਸ੍ਰੀ ਅਕਾਲ।